ਦੇ ਵਿੱਚ ਈਡੀ ਦੀ ਵੱਡੀ ਰੇਡ, ਆਪ ਸਾਂਸਦ ਸਭਾ ਸੰਸਦ ਰਾਜੀਵ ਅਰੋੜਾ ਦੇ ਘਰ ਦੇ ਵਿੱਚ ਈਡੀ ਦੀ ਰੇਡ ਹੋ ਰਹੀ ਹੈ। ਰੀਅਲ ਐਸਟੇਟ ਕਾਰੋਬਾਰੀ ਹੇਮੰਤ ਸੂਦ ਦੇ ਘਰ ਦੇ ਵਿੱਚ ਈਡੀ ਦੀ ਛਾਪੇਮਾਰੀ, ਰੀਅਲ ਐਸਟੇਟ ਕਾਰੋਬਾਰੀ ਦੇ ਨਾਲ ਜੁੜੇ ਹੋਏ ਨੇ ਦੋਵੇਂ ਕਾਰੋਬਾਰੀ। ਸੋ ਈਡੀ ਦੇ ਵੱਲੋਂ ਸਵੇਰ ਤੋਂ ਹੀ ਰੇਡ ਕੀਤੀ ਜਾ ਰਹੀ ਹੈ। ਸੋ ਰੀਅਲ ਐਸਟੇਟ ਕਾਰੋਬਾਰੀ ਨੇ ਆਪ ਰਾਜ ਸਭਾ ਸਾਂਸਦ ਸੰਜੀਵ ਅਰੋੜਾ ਦੇ ਘਰ ਸਵੇਰ ਤੋਂ ਹੀ ਜਿਹੜੀ ਕਿ ਰੇਡ ਜਾਰੀ ਹੈ। ਲੁਧਿਆਣਾ ਦੇ ਵਿੱਚ ਈਡੀ ਦੀ ਵੱਡੀ ਰੇਡ ਚੱਲ ਰਹੀ ਹੈ ਇਸ ਟਾਈਮ ਵੇਲੇ। ਸੋ ਈਡੀ ਦੇ ਸ਼ਿਕੰਜੇ ਤੇ ਆਪ ਆਪ ਦੇ ਰਾਜ ਸਭਾ ਮੈਂਬਰ ਨੇ ਜਿਹੜੇ ਕਿ ਸੰਜੀਵ ਅਰੋੜਾ, ਸੋ ਉਹਨਾਂ ਦੇ ਘਰ ਦੇ ਵਿੱਚ ਈਡੀ ਵੱਲੋਂ ਸਵੇਰ ਤੋਂ ਹੀ ਛਾਪੇਮਾਰੀ ਜਿਹੜੀ ਕੀਤੀ ਜਾ ਰਹੀ ਹੈ, ਇਹ ਰੇਡ ਚੱਲ ਰਹੀ ਹੈ। ਸੋ ਦੱਸ ਦਈਏ ਕਿ ਰੀਅਲ ਐਸਟੇਟ ਕਾਰੋਬਾਰੀ ਹੇਮੰਤ ਸੂਦ ਦੇ ਘਰ ਵਿੱਚ ਵੀ ਈਡੀ ਦੇ ਵੱਲੋਂ ਜਿਹੜੀ ਕਿ ਛਾਪੇਮਾਰੀ ਕੀਤੀ ਜਾ ਰਹੀ ਹੈ। ਇਸ ਤੋਂ ਪਹਿਲਾਂ ਵੀ ਜਿਹੜੇ ਕਿ ਵਿਕਾਸ ਪਾਸੀ ਸੀ, ਜੋ ਕਿ ਲੁਧਿਆਣਾ ਦੇ ਜਾਣੇ ਮਾਨੇ ਕਾਰੋਬਾਰੀ, ਉਹਨਾਂ ਤੇ ਘਰ ਵਿੱਚ ਵੀ ਰੇਡ ਕੀਤੀ ਗਈ ਸੀ। ਈਡੀ ਦੇ ਸ਼ਿਕੰਜੇ ਤੇ ਨੇ ਜਿਹੜੇ ਕਿ ਰੀਅਲ ਐਸਟੇਟ ਦੇ ਨਾਲ ਸੰਬੰਧਿਤ ਕਾਰੋਬਾਰੀ ਨੇ। ਸੋ ਈਡੀ ਦੇ ਵੱਲੋਂ ਇਹ ਵੱਡੀ ਰੇਡ ਕੀਤੀ ਜਾ ਰਹੀ ਹੈ। ਹਾਲਾਂਕਿ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਵੀ ਨੇ ਸੰਜੀਵ ਅਰੋੜਾ, ਸੋ ਉਹਨਾਂ ਦੇ ਘਰ ਦੇ ਵਿੱਚ ਈਡੀ ਵੱਲੋਂ ਰੇਡ ਕੀਤੀ ਜਾ ਰਹੀ ਹੈ। ਸੋ ਰੀਅਲ ਐਸਟੇਟ ਦੇ ਨਾਲ ਸੰਬੰਧਿਤ ਨੇ ਰੀਅਲ ਐਸਟੇਟ ਕਾਰੋਬਾਰੀ ਹੇਮੰਤ ਸੂਦ ਦੇ ਘਰ ਵਿੱਚ ਵੀ ਈਡੀ ਦੀ ਛਾਪੇਮਾਰੀ ਹੈ। ਸੋ ਦੋਨੋਂ ਕਾਰੋਬਾਰੀ ਰੀਅਲ ਐਸਟੇਟ ਕਾਰੋਬਾਰ ਦੇ ਨਾਲ ਜੁੜੇ ਹੋਏ ਨੇ ਤੇ ਈਡੀ ਦੇ ਸ਼ਿਕੰਜੇ ਤੇ ਨੇ ਇਸ ਵੇਲੇ, ਤੇ ਈਡੀ ਵੱਲੋਂ ਰੇਡ ਕੀਤੀ ਜਾ ਰਹੀ ਹੈ। ਸੋ ਵੱਡੀ ਰੇਡ ਈਡੀ ਦੀ ਲੁਧਿਆਣਾ ਦੇ ਵਿੱਚ ਅੱਜ ਸਵੇਰ ਤੋਂ ਹੀ ਚੱਲ ਰਹੀ ਹੈ। ਆਪ ਰਾਜ ਸਭਾ ਸਾਂਸਦ ਸੰਜੀਵ ਅਰੋੜਾ ਦੇ ਘਰ ਵਿੱਚ ਈਡੀ ਦੀ ਰੇਡ ਚੱਲ ਰਹੀ ਹੈ। ਸੋ ਇਹ ਵੱਡੀ ਰੇਡ ਜਿੱਥੇ ਕਿ ਰੀਅਲ ਐਸਟੇਟ ਕਾਰੋਬਾਰ ਦੇ ਨਾਲ ਸੰਬੰਧਿਤ ਨੇ, ਇਸ ਦੇ ਨਾਲ ਹੀ ਹੇਮੰਤ ਸੂਦ ਦੇ ਘਰ ਦੇ ਵਿੱਚ ਵੀ ਈਡੀ ਵੱਲੋਂ ਰੇਡ ਹੈ ਜਿਹੜੀ ਕਿ ਜਾਰੀ ਹੈ। ਸੋ ਲਗਾਤਾਰ ਜਿਹੜੀ ਕਿ ਛਾਪੇਮਾਰੀ ਕੀਤੀ ਜਾ ਰਹੀ ਹੈ। ਸੋ ਈਡੀ ਦੇ ਸ਼ਿਕੰਜੇ ਤੇ ਨੇ ਲੁਧਿਆਣੇ ਦੇ ਰੀਅਲ ਐਸਟੇਟ ਦੇ ਨਾਲ ਜੁੜੇ ਹੋਏ ਕਾਰੋਬਾਰੀ। ਹਾਲਾਂਕਿ ਉਹਨਾਂ ਦੇ ਵਿੱਚੋਂ ਇੱਕ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਵੀ ਨੇ ਸੰਜੀਵ ਅਰੋੜਾ, ਜਿਨ੍ਹਾਂ ਦੇ ਘਰ ਦੇ ਵਿੱਚ ਈਡੀ ਦੀ ਰੇਡ ਚੱਲ ਰਹੀ ਹੈ। ਸੋ ਸਵੇਰ ਤੋਂ ਹੀ ਇਹਨਾਂ ਦੇ ਘਰ ਵਿੱਚ ਈਡੀ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ। ਸੋ ਰੀਅਲ ਐਸਟੇਟ ਕਾਰੋਬਾਰ ਦੇ ਨਾਲ ਜੁੜੇ ਹੋਏ ਨੇ ਦੋਵੇਂ ਕਾਰੋਬਾਰੀ, ਸੋ ਈਡੀ ਦੇ ਸ਼ਿਕੰਜੇ ਤੇ ਨੇ ਇਸ ਵੇਲੇ। ਸਵੇਰ ਤੋਂ ਹੀ ਇਹਨਾਂ ਦੇ ਘਰ ਵਿੱਚ ਜਿਹੜੀ ਕਿ ਰੇਡ ਕੀਤੀ ਜਾ ਰਹੀ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਕਿ ਬਾਹਰ ਵੀ ਪੁਲਿਸ ਮੁਲਾਜ਼ਮ ਖੜੇ ਹੋਏ ਨੇ। ਸੋ ਆਪ ਰਾਜ ਸਭਾ ਮੈਂਬਰ ਜਿਹੜੇ ਕਿ ਸੰਜੀਵ ਅਰੋੜਾ, ਉਹਨਾਂ ਦੇ ਘਰ ਦੇ ਵਿੱਚ ਈਡੀ ਦੀ ਰੇਡ ਜਾਰੀ ਹੈ ਤੇ ਇਸ ਦੇ ਨਾਲ ਹੀ ਹੇਮੰਤ ਸੂਦ ਨੇ ਜਿਹੜੇ ਕਿ ਰੀਅਲ ਐਸਟੇਟ ਕਾਰੋਬਾਰੀ, ਉਹਨਾਂ ਦੇ ਘਰ ਦੇ ਵਿੱਚ ਵੀ ਈਡੀ ਵੱਲੋਂ ਸਵੇਰ ਤੋਂ ਹੀ ਰੇਡ ਕੀਤੀ ਜਾ ਰਹੀ ਹੈ। ਸੋ ਦੋਵੇਂ ਕਾਰੋਬਾਰੀ ਈਡੀ ਦੇ ਸ਼ਿਕੰਜੇ ਤੇ ਨੇ। ਈਡੀ ਵੱਲੋਂ ਸਵੇਰ ਤੋਂ ਹੀ ਉਹਨਾਂ ਦੇ ਘਰਾਂ ਦੇ ਵਿੱਚ ਰੇਡ ਕੀਤੀ ਜਾ ਰਹੀ ਹੈ, ਛਾਪੇਮਾਰੀ ਕੀਤੀ ਜਾ ਰਹੀ ਹੈ। ਸੋ ਫਿਲਹਾਲ ਉਹਨਾਂ ਦੇ ਘਰ ਦੇ ਬਾਹਰ ਜਿਹੜੇ ਕਿ ਪੁਲਿਸ ਮੁਲਾਜ਼ਮ ਵੀ ਖੜੇ ਹੋਏ ਨੇ। ਸੋ ਈਡੀ ਦੇ ਸ਼ਿਕੰਜੇ ਤੇ ਲੁਧਿਆਣਾ ਦੇ ਰੀਅਲ ਐਸਟੇਟ ਕਾਰੋਬਾਰੀ, ਜਿਵੇਂ ਕਿ ਦੋਵੇਂ ਇਹ ਨੇ ਜਿਹੜੇ ਕਿ ਹੇਮੰਤ ਸੂਦ ਅਤੇ ਸੰਜੀਵ ਅਰੋੜਾ ਰੀਅਲ ਐਸਟੇਟ ਕਾਰੋਬਾਰ ਦੇ ਨਾਲ ਜੁੜੇ ਹੋਏ ਨੇ। ਸੋ ਵੱਡੀ ਰੇਡ ਕੀਤੀ ਜਾ ਰਹੀ ਹੈ।